ਤੁਹਾਡੇ ਘਰ ਵਿੱਚ ਕੋਈ ਵੀ ਧਾਰਮਿਕ ਪੁਸਤਕ ਪਈ ਹੈ, ਗ੍ਰੰਥ ਪਿਆ ਹੈ, ਪੋਥੀ, ਗੁਟਕਾ ਸਾਹਿਬ, ਬਿਨਾਂ ਕੱਪੜੇ ਤੋਂ ਨਹੀਂ ਰੱਖਣਾ। ਅੱਜੇ ਅੱਜੇ ਜਾ ਕੇ ਚੈੱਕ ਕਰੋ ਵੀ ਸਾਡੇ ਘਰ ਕੋਈ ਐਦਾਂ ਦਾ ਮਹਾਰਾਜ ਦਾ ਪੋਥੀ, ਕੋਈ ਕਿਤਾਬਚਾ ਜਿਹਦੇ 'ਚ ਬਾਣੀ ਲਿਖੀ ਹੋਵੇ, ਬਿਨਾਂ ਕੱਪੜੇ, ਅਗਰ ਬਿਨਾਂ ਕੱਪੜੇ ਤੋਂ ਲੱਗਦੇ ਤਾਂ ਸ਼ਰਾਪ ਲੱਗਦਾ ਸਾਨੂੰ, ਸਾਡੇ ਕਈ ਕੰਮ ਰੁਕਦੇ ਆ, ਵਿਘਨ ਪੈਂਦੇ ਘਰ 'ਚ। ਇਸ ਕਰਕੇ ਸਤਿਕਾਰ ਕਰਨਾ, ਜਿਹੜੇ ਧਰਮ ਗ੍ਰੰਥ ਤੁਸੀਂ ਘਰੇ ਲੈ ਕੇ ਆਉਂਦੇ ਉਹਨੂੰ ਸਤਿਕਾਰ ਨਾਲ ਪੜ੍ਹੋ, ਖੋਲ੍ਹੋ। ਮੈਨੂੰ ਦਿੱਲੀ ਦੀ ਘਟਨਾ ਯਾਦ ਹੈ, ਉੱਥੇ ਕਿਸੇ ਨੇ ਨਾ ਇੱਦਾਂ ਹੀ ਮਕਾਨ ਕਿਰਾਏ ਤੇ ਚੜ੍ਹਦਾ ਸੀ, ਉਹ ਕੁਛ ਕੁ ਦਿਨ ਲੋਕ ਰਹਿੰਦੇ ਸੀ, ਉਹ ਮਹੀਨਾ ਵੀ ਨਹੀਂ ਸੀ ਮਕਾਨ 'ਚ ਕੱਢਦੇ, ਬਦਲ ਦਿੰਦੇ ਸੀ ਲੋਕੀ। ਉਹ ਜੋ ਮੇਰੀ ਡਿਊਟੀ ਲੱਗੀ ਦਿੱਲੀ ਤੇ ਮੈਂ ਵੀ ਚਲਿਆ ਗਿਆ, ਤੇ ਉੱਥੇ ਇੱਕ ਸੱਜਣ ਆਏ, ਉਹ ਕਹਿਣ ਲੱਗੇ ਵੀ ਅਸੀਂ ਮਕਾਨ ਲਿਆ ਨਵਾਂ, ਵੀ ਉੱਥੇ ਨਾ ਇੱਕ ਬਹੁਤ ਵੱਡੀ ਕਿਤਾਬ ਪਈ ਹੈ, ਵੀ ਤੁਸੀਂ ਦੇਖੋ ਆ ਕੇ ਤੁਹਾਡੇ ਕੰਮ ਦੀ ਹੋਵੇ ਤਾਂ, ਵੀ ਆਹ ਕੁਛ ਕੁ ਕਿਤਾਬਾਂ ਸੀ ਅਸੀਂ ਚੱਕ ਲਿਆਏ ਹਾਂ ਤੇ ਇੱਕ ਬਹੁਤ ਵੱਡੀ ਹੈ। ਤੇ ਮੈਂ ਜਦੋਂ ਗਿਆ ਦੇਖਿਆ ਉੱਪਰ ਪਰਛੱਤੀ ਹੁੰਦੀ ਜਿੱਥੇ, ਉਹ ਪਰਛੱਤੀ ਦੇ ਵਿੱਚ ਉੱਪਰ ਚੜ੍ਹ ਕੇ ਮੁੰਡੇ ਨੂੰ ਕਿਹਾ ਵੀ ਤਾਰ ਨੀਚੇ ਮਹਾਰਾਜ। ਉਹ ਜਦੋਂ ਰੁਮਾਲਾ ਸਾਹਿਬ ਖੋਲ੍ਹਿਆ ਤੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ, ਹੱਥ ਲਿਖਤ ਬੀੜ, ਉਹਨਾਂ ਦੇ ਘਰ ਚੋਂ ਬਰਾਮਦ ਹੋਈ। ਉਹਨੂੰ ਪੁੱਛਿਆ ਵੀ ਇਹ ਤੁਸੀਂ? ਉਹ ਕਹਿੰਦੇ ਇਸ ਤਰ੍ਹਾਂ ਚੱਲਦਾ ਵੀ ਅਸੀਂ ਚਾਰ ਪੰਜ ਲੱਖ ਰੁਪਈਆ ਦੇ ਦਿੰਦੇ ਹਾਂ ਤੇ ਫਿਰ ਖਾਲੀ ਕਰਨ ਲੱਗੇ ਸਾਨੂੰ ਫੇਰ ਇਹ ਪੈਸੇ ਵਾਪਸ ਮਿਲ ਜਾਂਦੇ ਆ, ਵੀ ਇਹ ਤਾਂ ਥੋੜ੍ਹੇ ਦਿਨ ਹੋਏ ਆਇਆਂ ਨੂੰ। ਮਤਲਬ ਉਹ ਕਿੰਨੇ ਲੰਮੇ ਸਮੇਂ ਤੋਂ ਜਿਸ ਬੰਦੇ ਦਾ ਘਰ ਸੀ, ਜਿਹਨੇ ਲਿਆ ਸੀ, ਉਹ ਕਹਿੰਦਾ ਮੈਂ ਵੜਿਆ ਹੀ ਨਹੀਂ, ਮੇਰੇ ਕੋਲ ਇੱਦਾਂ ਦੇ ਪਤਾ ਨਹੀਂ ਕਿੰਨੇ ਕੁ ਘਰ ਹੈ, ਮੇਰੇ ਕੋਲ ਇੱਦਾਂ ਦੇ ਪਤਾ ਨਹੀਂ ਕਿੰਨੇ ਕੁ ਘਰ ਹੈ, ਵੀ ਮੈਂ ਤਾਂ ਇੰਨੀ ਬਰੀਕੀ ਨਾਲ ਕਿਤੇ ਦੇਖਿਆ ਹੀ ਨਹੀਂ ਹੈਗਾ। ਮਤਲਬ ਅਸੀਂ ਐਡੀ ਵੱਡੀ ਅਵਗਿਆ ਕਈ ਵਾਰੀ ਕਰਦੇ ਹਾਂ। ਕਮ ਸੇ ਕਮ ਉਹ ਜ਼ਿਆਦਾ ਨਹੀਂ ਤੇ ਉਹ ਢਾਈ ਸੌ ਸਾਲ ਪੁਰਾਣੀ ਬੀੜ ਹੱਥ ਲਿਖਤ ਉਹ ਉੱਥੋਂ ਲੈ ਕੇ ਅਸੀਂ ਆਏ, ਦੇਖਿਆ, ਔਰ ਐਸੀ ਉਹਦੀ ਦਸ਼ਾ ਸੀ, ਮਨ ਭਰ ਗਿਆ ਦੇਖ ਕੇ। ਪਿਆਰਿਓ, ਘਰ ਵਿੱਚ ਕੋਈ ਪੁਸਤਕ ਹੈ ਉਹਨੂੰ ਖੋਲ੍ਹੋ, ਸਫਾਈ ਕਰੋ, ਉਹਦਾ ਨੇਮਾਂ ਪ੍ਰਤੀ ਨੇਮ ਨਾਲ ਪਾਠ ਕਰੋ, ਫਿਰ ਗੁਰੂ ਸਾਹਿਬ ਦੀ ਖੁਸ਼ੀ। ਉਹ ਬਾਅਦ ਵਿੱਚ ਪਤਾ ਲੱਗਿਆ ਵੀ ਇੱਥੇ ਵਸੇਬਾ ਕਿਉਂ ਨਹੀਂ ਹੁੰਦਾ। ਮਹਾਰਾਜ ਜੀ ਦੀ ਜਿਹੜੀ ਬੀੜ ਪਈ ਸੀ ਉਹਦੇ ਬੇਅਦਬੀ ਹੋ ਰਹੀ ਸੀ ਤੇ ਉੱਥੇ ਰਹਿ ਹੀ ਨਹੀਂ ਸੀ ਪਾਉਂਦੇ ਲੋਕ, ਆਉਂਦੇ ਸੀ ਮਹੀਨੇ ਕੁ ਬਾਅਦ ਚਲੇ ਜਾਂਦੇ ਸੀ। ਉਹ ਜਦੋਂ ਫਿਰ ਮਹਾਰਾਜ ਜੀ ਦਾ ਸਰੂਪ ਸਤਿਕਾਰ ਸਹਿਤ ਅਸੀਂ ਲੈ ਕੇ ਆਏ, ਜੇ ਉਹ ਦਰਸ਼ਨ ਕਰਨੇ ਦਿੱਲੀ ਦੇ ਵਿੱਚ ਹੀ ਗੁਰੂ ਘਰ ਹੈ, ਉੱਥੇ ਬਿਰਾਜਮਾਨ ਹੈ ਤਿਲਕ ਨਗਰ ਦੇ ਨੇੜੇ, ਤੇ ਉਹ ਤੋਂ ਬਾਅਦ ਉੱਥੇ ਵਸੇਬਾ ਹੋ ਗਿਆ। ਕਈ ਵਾਰ ਸਾਡੀਆਂ ਆਪਣੀਆਂ ਹੀ ਕੁਛ ਇੱਦਾਂ ਦੀਆਂ ਗਲਤੀਆਂ ਹੁੰਦੀਆਂ ਜਿਹਦੇ ਕਰਕੇ ਸਾਡੇ ਘਰ ਵਿੱਚ ਅਸ਼ਾਂਤੀ ਜਿਹੜੀ ਹੈ ਬਣੀ ਰਹਿੰਦੀ ਹੈ। ਅਸੀਂ ਸਤਿਕਾਰ ਨਹੀਂ ਕਰਦੇ ਧਰਮ ਗ੍ਰੰਥਾਂ ਦਾ। ਤੇ ਆਪਣੇ ਪਹਿਲਾਂ ਜਾ ਕੇ ਦੇਖੋ ਘਰ 'ਚ ਕੋਈ ਐਸਾ ਗ੍ਰੰਥ, ਕੋਈ ਪੋਥੀ, ਕੋਈ ਮਹਾਰਾਜ ਜੀ ਦੀ ਬਾਣੀ ਦਾ ਕਿਤਾਬਚਾ ਜੇ ਹੈ ਉਹਨੂੰ ਸਫਾਈ ਕਰੋ, ਸੇਵਾ ਕਰੋ, ਔਰ ਕੱਪੜੇ ਦੇ ਵਿੱਚ ਬਿਨਾਂ ਕੱਪੜੇ ਤੇ ਨਾ ਰੱਖੋ। ਭਾਵੇਂ ਭਾਗਵਤ ਗੀਤਾ ਹੈ, ਭਾਵੇਂ ਬਾਈਬਲ ਹੈ, ਭਾਵੇਂ ਕੋਈ ਵੀ ਗ੍ਰੰਥ ਕਿਸੇ ਮਜ਼ਹਬ ਦਾ ਹੈ ਜੀ, ਸਾਰੇ ਧਰਮ ਮਜ਼ਹਬਾਂ ਦੇ ਗ੍ਰੰਥ ਸਤਿਕਾਰਯੋਗ ਹੈ। ਹੁਣ ਅਸੀਂ ਪ੍ਰਚਾਰਕ ਲੋਕ, ਅਸੀਂ ਬਹੁਤ ਹਰੇਕ ਤਰ੍ਹਾਂ ਦੇ ਗ੍ਰੰਥ ਰੱਖਣੇ ਹੁੰਦੇ ਆ, ਅਸੀਂ ਬੜੇ ਸਤਿਕਾਰ ਦੇ ਨਾਲ ਉਹਨਾਂ ਨੂੰ ਆਪਣੇ ਵਸਤਰਾਂ ਵਿੱਚ, ਕਿਉਂਕਿ ਇਹ ਨਹੀਂ ਵੀ ਜੇ ਦੂਜੇ ਧਰਮ ਦਾ ਗ੍ਰੰਥ ਹੈ ਤੇ ਅਸੀਂ ਉਹਦਾ ਸਤਿਕਾਰ ਨਹੀਂ ਕਰਨਾ। ਉਹਦੇ 'ਚ ਲਿਖਿਆ ਤਾਂ ਉਹੀ ਹੈ ਨਾ, ਉਹਦੇ 'ਚ ਸੱਚ ਤਾਂ ਉਹੀ ਗੱਲ ਦੱਸੀ ਹੈ ਨਾ ਜੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਹਦੀਆਂ ਹੀ ਗੱਲਾਂ ਹੈ ਨਾ ਪਰਮੇਸ਼ਰ ਦੀਆਂ, ਤੇ ਇਸ ਕਰਕੇ ਉਹਦਾ ਸਤਿਕਾਰ ਕਰਨਾ।